ਨਮੋ ਬ੍ਰਹਮਾਏ। ਅੱਜ ਅਸੀਂ ਅ, ਬਹੁਤ ਸੁਭਾਗਿਆਸ਼ਾਲੀ ਹਾਂ ਕਿ ਸਾਨੂੰ ਪਰਮੇਸ਼ਵਰ ਨੇ ਇਹ ਮੌਕਾ ਦਿੱਤਾ ਆ ਕਿ ਅਸੀਂ ਸਨਾਤਨ ਧਰਮ ਦੀ ਜਿਹੜੀ ਇੱਕ ਬੁਝ ਚੁੱਕੀ ਹੋਈ ਜੋਤ ਸੀ ਲਗਭਗ, ਉਹਨੂੰ ਦੁਬਾਰਾ ਜਗਾ ਰਹੇ ਹਾਂ। ਘਰ ਘਰ ਦੇ ਵਿੱਚ ਬ੍ਰਹਮਾ ਜੀ ਦਾ ਪ੍ਰਚਾਰ ਪਹੁੰਚਾ ਰਹੇ ਹਾਂ। ਅੱਜ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਜਿੰਨੇ ਵੀ ਮੇਰੇ ਭਰਾ, ਚਾਹੇ ਉਹ ਮੀਡੀਆ ਲਾਈਨ ਤੋਂ ਆਏ ਆ, ਚਾਹੇ ਉਹ ਮੇਰੇ ਸਹਿਯੋਗੀ ਨੇ, ਉਹ ਸਾਰੇ ਬ੍ਰਹਮਾ ਜੀ ਦੇ ਪ੍ਰਚਾਰ ਲਈ ਇੱਥੇ ਅਸੀਂ ਪਹੁੰਚੇ ਹਾਂ। ਔਰ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹ ਪ੍ਰੈਸ ਕਾਨਫਰੰਸ ਜਿਹੜੀ ਆ ਸਤਾਈ ਅਪ੍ਰੈਲ ਤੋਂ ਇੱਕ ਮਈ ਤੱਕ ਜਿਹੜਾ ਅਖੰਡ ਮਹਾਯੱਗ ਬ੍ਰਹਮਾ ਜੀ ਦਾ ਧਰਤੀ ਤੇ ਪਹਿਲੀ ਵਾਰ ਹੋਣ ਜਾ ਰਿਹਾ ਆ, ਉਸ ਦੇ ਕਰਕੇ ਇਹ ਆਪ ਜੀ ਲਈ, ਸਾਰਿਆਂ ਲਈ ਤੇ ਸੁਣਨ ਵਾਲੇ ਸਰੋਤਿਆਂ ਦੇ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਤਾਂ ਕਿ ਘਰ ਘਰ ਦੇ ਵਿੱਚ ਬ੍ਰਹਮਾ ਜੀ ਨੂੰ ਦੁਬਾਰਾ ਔਰ ਮੰਦਿਰਾਂ ਦੇ ਵਿੱਚ ਦੁਬਾਰਾ ਸਥਾਪਿਤ ਕੀਤਾ ਜਾਵੇ ਔਰ ਸਾਡੇ ਸਨਾਤਨ ਧਰਮ ਦਾ ਪ੍ਰਚਾਰ ਹੋਰ ਜ਼ਿਆਦਾ ਬਿਹਤਰ ਹੋ ਸਕੇ। ਸੋ ਮੈਂ ਆਪ ਜੀ ਦਾ ਸਾਰਿਆਂ ਦਾ ਇੱਥੇ ਆਇਆਂ ਦਾ ਔਰ ਜਿੰਨੇ ਵੀ ਮੇਰੇ ਅ, ਸਹਿਯੋਗੀ ਤੇ ਮੇਰੇ ਸਾਰੇ ਮਿੱਤਰ, ਮੇਰੇ ਭਰਾ ਔਰ ਜਿੰਨੇ ਵੀ ਮੀਡੀਆ ਲਾਈਨ ਤੋਂ ਮੇਰੇ ਭਰਾ ਆਏ ਨੇ, ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਜੇ ਗੱਲ ਕਰੀਏ ਬ੍ਰਹਮਾ ਜੀ ਦੀ, ਬ੍ਰਹਮਾ ਜੀ ਉਹ ਪ੍ਰਧਾਨ ਦੇਵਤਾ ਨੇ, ਸਾਡੇ ਈਸ਼ਵਰ ਨੇ, ਜਿਹੜੇ ਤ੍ਰਿਗੁਣੀ ਮਾਇਆ ਦੇ ਵਿੱਚ ਆਂਦੇ ਨੇ, ਜਿਹੜੇ ਕਿ ਦੇਵ ਤੱਤਵ ਤੋਂ ਪਰੇ ਈਸ਼ਵਰੀ ਤੱਤਵ ਦੇ ਵਿੱਚ ਨੇ। ਬ੍ਰਹਮਾ ਜੀ ਉਹ ਸਤੋਗੁਣ ਪ੍ਰਧਾਨ ਦੇਵਤਾ ਨੇ ਜਿਨ੍ਹਾਂ ਨੇ ਹਮੇਸ਼ਾ, ਜੇ ਅਸੀਂ ਇਤਿਹਾਸ ਚੱਕ ਕੇ ਦੇਖੀਏ ਤੇ ਸਭ ਤੋਂ ਜ਼ਿਆਦਾ ਜਿਹੜੇ ਵਰਦਾਨ ਆ, ਉਹ ਬ੍ਰਹਮਾ ਜੀ ਨੇ ਦਿੱਤੇ ਆ। ਔਰ ਬ੍ਰਹਮਾ ਜੀ ਬਾਰੇ ਮੈਂ ਆਪ ਸਭ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਬ੍ਰਹਮਾ ਜੀ ਨੇ ਰਾਖਸ਼ਸਾਂ ਤੱਕ ਨੂੰ ਵਰਦਾਨ ਦੇ ਕੇ ਤ੍ਰਿਲੋਕ ਦਾ ਰਾਜਾ ਬਣਾਇਆ। ਸੋ ਮੈਂ ਬਹੁਤ ਹੀ ਸੁਭਾਗਿਆਸ਼ਾਲੀ ਹਾਂ ਕਿ ਮੈਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਪਰਮੇਸ਼ਵਰ ਦੁਆਰਾ ਇਹ ਦਿਸ਼ਾ ਨਿਰਦੇਸ਼ ਦਿੱਤਾ ਗਿਆ, ਨਿਰਾਕਾਰ ਪਰਮੇਸ਼ਵਰ ਦੁਆਰਾ, ਕਿ ਮੈਂ ਬ੍ਰਹਮਾ ਜੀ ਦੀ ਜਿਹੜੀ ਜੋਤ ਆ ਉਹ ਦੁਬਾਰਾ ਜਗਾਵਾਂ ਔਰ ਕਲਯੁਗ ਦੇ ਵਿੱਚ ਘਰ ਘਰ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਦੁਬਾਰਾ ਸਥਾਪਿਤ ਕਰਾਂ। ਉਸ ਲੜੀ ਬਾਬਤ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਅਖੰਡ ਮਹਾਯੱਗ ਬ੍ਰਹਮਾ ਵੰਸ਼ ਦੀ ਟੀਮ ਵੱਲੋਂ ਕਰਾਇਆ ਗਿਆ ਦੋ ਸੌ ਇਕਵੰਜਾ ਘੰਟਿਆਂ ਦਾ। ਅੱਜ ਉਸੀ ਲੜੀ ਦਾ ਦੂਸਰਾ ਅਖੰਡ ਮਹਾਯੱਗ ਹੋਣ ਜਾ ਰਿਹਾ, ਜੋ ਕਿ ਇੱਕ ਸੌ ਇੱਕ ਘੰਟਿਆਂ ਦਾ ਪੰਜਾਬ ਲੁਧਿਆਣਾ ਦੇ ਦਰੇਸੀ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਅੱਜ ਅਸੀਂ ਉਸ ਪਾਕ ਪਵਿੱਤਰ ਜਗ੍ਹਾ ਤੇ ਹਾਂ ਜਿੱਥੇ ਅਸੀਂ ਬਹੁਤ ਦੇਰ ਤੋਂ ਮੇਰਾ ਪੂਰਾ ਜੀਵਨ ਔਰ ਮੇਰੇ ਕਈ ਵੱਡੇ ਬਜ਼ੁਰਗਾਂ ਦਾ ਜੀਵਨ ਇੱਥੇ ਵੱਡੇ ਵੱਡੇ ਯੱਗ ਹੁੰਦੇ ਉਹਨਾਂ ਨੇ ਦੇਖੇ ਆ। ਅੱਜ ਪਰਮੇਸ਼ਵਰ ਨੇ ਦਰੇਸੀ ਗਰਾਊਂਡ, ਪੰਜਾਬ ਲੁਧਿਆਣਾ ਦੇ ਦਰੇਸੀ ਰਾਮਲੀਲਾ ਗਰਾਊਂਡ ਨੂੰ ਚੁਣਿਆ ਇਸ ਪਵਿੱਤਰ ਯੱਗ ਲਈ। ਅਕਸਰ ਇਹ ਲੋਕਾਂ ਦੇ ਵਿੱਚ ਗੱਲਾਂ ਹੁੰਦੀਆਂ ਮੈਨ ਟੂ ਮੈਨ, ਕਿਉਂਕਿ ਇਤਿਹਾਸ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਪੁਰਾਣ ਹੈਗੇ ਆ, ਅਠਾਰਾਂ ਪੁਰਾਣ ਜਿਹੜੇ ਵੇਦ ਵਿਆਸ ਮਹਾਰਾਜ ਜੀ ਨੇ ਲਿਖੇ, ਉਹਨਾਂ ਤੋਂ ਬਾਅਦ ਬਹੁਤ ਸਾਰੀਆਂ ਗੜਬੜੀਆਂ ਕੀਤੀਆਂ ਗਈਆਂ। ਇੱਥੋਂ ਤੱਕ ਕਿ ਸਾਡੇ ਇਤਿਹਾਸ ਦੇ ਵਿੱਚ ਜਿਹੜੀ ਸਾਡੀ ਸਭ ਤੋਂ ਵੱਡੀ ਧਰੋਹਰ ਸੀ ਗਿਆਨ ਦੀ, ਨਲੰਦਾ ਯੂਨੀਵਰਸਿਟੀ, ਉਹਨੂੰ ਵੀ ਖਿਲਜੀ ਵਰਗਿਆਂ ਨੇ ਜਲਾ ਦਿੱਤਾ ਕਿ ਸਨਾਤਨ ਧਰਮ ਤੱਕ ਸੱਚ ਦਾ ਪ੍ਰਚਾਰ ਨਾ ਪਹੁੰਚਾਇਆ ਜਾ ਸਕੇ। ਔਰ ਬ੍ਰਹਮਾ ਜੀ ਇੱਕ ਸਤੋਗੁਣ ਪ੍ਰਧਾਨ ਦੇਵਤਾ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਸਨਾਤਨ ਧਰਮ ਤਾਂ ਛੱਡੋ, ਵਿਸ਼ਵ ਦੇ ਕਿਸੇ ਵੀ ਇੱਕ ਪੁਸ਼ਕਰ ਜੀ ਨੂੰ ਛੱਡ ਕੇ ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਪੂਜਾ ਬ੍ਰਹਮਾ ਜੀ ਦੀ ਕਿਤੇ ਵੀ ਨਹੀਂ ਹੁੰਦੀ। ਦਾਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਹੁਕਮ ਹੋਇਆ ਤੇ ਅੱਜ ਉਸ ਬਾਬਤ ਦੂਸਰਾ ਅਖੰਡ ਮਹਾਯੱਗ, ਜਿਹੜਾ ਕਿ ਬਹੁਤ ਸਾਰੇ ਪੁਰਾਣੇ ਝੂਠੇ ਮਿੱਥ ਮਿੱਥਾਂ ਨੂੰ ਤੋੜਦਾ ਹੋਇਆ ਕਿ ਭੋਲੇਨਾਥ ਨੇ ਬ੍ਰਹਮਾ ਜੀ ਨੂੰ ਸ਼ਰਾਪ ਦਿੱਤਾ ਸੀ। ਅੱਜ ਆਪ ਜੀ ਮੀਡੀਆ ਵਾਲੇ ਸਾਰੇ ਦਿਖਾ ਸਕਦੇ ਹੋ ਆਪਣੇ ਡਿਜੀਟਲ ਪਲੇਟਫਾਰਮ ਦੇ ਰਸਤੇ ਕਿ ਇਹ ਜਿਹੜਾ ਯੱਗ ਹੋ ਰਿਹਾ, ਇਹ ਭੋਲੇਨਾਥ ਦੇ ਦਰਬਾਰ ਦੇ ਵਿੱਚ ਹੀ ਹੋ ਰਿਹਾ ਹੈ। ਔਰ ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਕਿ ਭੋਲੇਨਾਥ ਆਪਣੇ ਸਾਨਿਧਿ ਦੇ ਵਿੱਚ ਇਹ ਅਖੰਡ ਮਹਾਯੱਗ ਕਰਵਾ ਰਹੇ ਨੇ। ਔਰ ਇਹ ਜਿਹੜਾ ਯੱਗ ਹੋ ਰਿਹਾ, ਇਹ ਬਹੁਤ ਪਾਕ ਪਵਿੱਤਰ ਯੱਗ ਹੁੰਦਾ ਹੈ। ਸਾਰੀ ਜਿਹੜੀ ਯੱਗ ਕਰਨ ਵਾਸਤੇ ਟੀਮ ਆਂਦੀ ਆ, ਉਹ ਸਾਰੀ ਅਯੋਧਿਆ ਤੋਂ ਆਂਦੀ ਆ ਤੇ ਦਾਸ ਦੀ ਨਾਲ ਡਿਊਟੀ ਹੁੰਦੀ ਆ ਕਿ ਇਸ ਯੱਗ ਨੂੰ ਅਸੀਂ ਰਲ ਮਿਲ ਕੇ ਸੰਪੰਨ ਕਰਾਈਏ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜਾ ਸਥਾਨ ਅੱਜ ਪਰਮੇਸ਼ਵਰ ਨੇ ਚੁਣਿਆ, ਮੈਂ ਕਹਿੰਦਾ ਆਪਣੇ ਆਪ ਦੇ ਵਿੱਚ ਹੀ ਇੱਕ ਇਤਿਹਾਸ ਆ। ਇੱਥੇ ਸਾਡੇ ਵੱਡੇ ਪੂਰਵਜਾਂ ਨੇ, ਸੰਤਾਂ ਮਹੰਤਾਂ ਨੇ ਬਹੁਤ ਸਾਰੇ ਤਪ ਤੇ ਬਹੁਤ ਸਾਰੇ ਜਿਹੜੇ ਆ ਅਨੁਸ਼ਠਾਨ ਕੀਤੇ ਹੋਏ ਧਾਰਮਿਕ। ਅੱਜ ਇਸ ਜਗ੍ਹਾ ਤੇ ਯੱਗ ਕਰਨ ਦਾ ਸੌਭਾਗਿਆ ਮਿਲਣ ਦੇ ਨਾਲ ਮੈਂ ਕਹਿੰਦਾ ਕਿ ਇਹ ਸਾਡਾ ਸਾਰਿਆਂ ਦਾ, ਸਾਰੀ ਟੀਮ ਦਾ ਜਿਹੜੇ ਇੱਥੇ ਪਹੁੰਚੇ ਨੇ, ਮੈਂ ਕਹਿੰਦਾ ਹਰ ਇੱਕ ਹਰ ਇੱਕ ਦਾ ਵੱਡਾ ਰੋਲ ਪਲੇ ਹੋਏਗਾ ਇਸ ਦੇ ਵਿੱਚ। ਮੀਡੀਆ ਸਹਿਬਾਨ ਦੇ ਜਿੰਨੇ ਵੀ ਲੋਕ ਇੱਥੇ ਪਹੁੰਚੇ ਨੇ, ਘਰ ਘਰ ਤੱਕ ਆਪ ਜੀ ਦੇ ਡਿਜੀਟਲ ਚੈਨਲ ਚੈਨਲਾਂ ਦੇ ਰਾਹੀਂ ਪਰਮੇਸ਼ਵਰ ਦਾ ਪ੍ਰਚਾਰ ਪਹੁੰਚੇਗਾ ਔਰ ਲੁਧਿਆਣਾ ਦੇ ਵਿੱਚ, ਵਿਸ਼ਵ ਦੇ ਵਿੱਚ ਇਹ ਸੰਕੇਤ ਜਾਏਗਾ ਕਿ ਜਿਹੜੀ ਪੰਜਾਬ ਦੀ ਧਰਤੀ ਆ, ਉੱਥੇ ਸਿਰਫ ਨਸ਼ਾ ਨਹੀਂ, ਉੱਥੇ ਭਗਤੀ ਦੇ ਵੀ ਕਈ ਰੂਪ ਸਰੂਪ ਨੇ, ਜਿੱਥੇ ਸਾਡੇ ਦਸ ਗੁਰੂਆਂ ਨੇ ਜੋਤ ਜਗਾਈ ਸੀ ਭਗਤੀ ਦੀ, ਅੱਜ ਉਹਨਾਂ ਦੇ ਹੀ ਪ੍ਰਤਾਪ ਦੇ ਨਾਲ ਇਹ ਬ੍ਰਹਮਾ ਜੀ ਨੇ ਪੰਜਾਬ ਲੁਧਿਆਣਾ ਦੇ ਇੱਕ ਛੋਟੇ ਜਿਹੇ ਦਾਸ ਨੂੰ, ਇੱਕ ਸਾਧਕ ਨੂੰ ਚੁਣਿਆ ਤੇ ਵਿਸ਼ਵ ਦੇ ਵਿੱਚ ਅੱਜ ਅੱਜ ਵਿਸ਼ਵ ਦੇ ਵਿੱਚ ਇੱਕ ਨਵਾਂ ਜਿਹੜਾ ਸੂਰਜ ਉਦੇ ਹੋਇਆ। ਮੈਂ ਕਹਿੰਦਾ ਪਹਿਲਾਂ ਤਾਂ ਸਾਰੀ ਸੰਗਤ ਦਾ ਔਰ ਮੈਂ ਕਹਿੰਦਾ ਦੂਸਰੇ ਨੰਬਰ ਤੇ ਜਿਹੜੇ ਇੱਥੇ ਸੰਤ ਮਹਾਂਪੁਰਸ਼ ਆਉਣਗੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹ ਸਾਡੇ ਇੱਥੇ ਆ ਕੇ ਆਪਣੀ ਚਰਨ ਧੂਲੀ ਦੇਣਗੇ ਸੰਗਤ ਨੂੰ ਔਰ ਆਪਣੇ ਆਪ ਦੇ ਵਿੱਚ ਇਹ ਯੱਗ ਜਿਹੜਾ ਮਹਾਨ ਗਿਣਿਆ ਜਾਏਗਾ।
ਭਗਵਾਨ ਸ਼ੰਕਰ ਨੇ ਸ਼ਰਾਪ ਦਿੱਤਾ, ਉਹਨਾਂ ਦਾ ਮੰਦਿਰ ਨਹੀਂ ਬਣ ਸਕਦਾ, ਵਟਐਵਰ ਜੋ ਵੀ ਹੈ, ਇਹ ਮਿੱਥਿਆ ਵਾ।
ਜੀ।
ਇਹ ਬਿਲਕੁਲ ਸਹੀ ਹੈ? ਇਸ ਚੀਜ਼ ਉੱਤੇ ਤੁਸੀਂ ਸਟੱਡੀ ਕੀਤੀ, ਸਨਾਤਨ ਦੇ ਗ੍ਰੰਥਾਂ ਨੂੰ ਤੁਸੀਂ ਚੈਲੰਜ ਕਰ ਰਹੇ ਹੋ।
ਦੇਖੋ ਜੀ ਜੀ ਬਿਲ ਬਿਲਕੁਲ ਜੀ। ਦੇਖੋ, ਧਿਆਨ ਨਾਲ ਸੁਣੋ ਜੀ ਪੱਤਰਕਾਰ ਮਹੋਦय, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਤੁਹਾਡੇ ਜ਼ਰੀਏ ਹੋਰ ਵੀ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਅਵੇਅਰਨੈਸ ਮਿਲੇਗੀ। ਸਾਡੇ ਜਿਹੜੇ ਗ੍ਰੰਥ ਹੈਗੇ, ਜਿਹੜੇ ਵੇਦ ਵਿਆਸ ਮਹਾਰਾਜ ਜੀ ਨੇ ਅਠਾਰਾਂ ਪੁਰਾਣ ਲਿਖੇ ਆ, ਉਹ ਕਦੀ ਵੀ ਮਿੱਥਿਆ ਨਹੀਂ ਹੋ ਸਕਦੇ। ਲੇਕਿਨ ਜਦੋਂ ਉਹਨਾਂ ਦੇ ਵਿੱਚ ਗੜਬੜੀ ਕਰ ਦਿੱਤੀ ਗਈ, ਜਦੋਂ ਉਹਨਾਂ ਦੇ ਵਿੱਚ ਐਡੀਸ਼ਨਸ ਕਰ ਦਿੱਤੀਆਂ ਗਈਆਂ, ਉਹ ਜਦੋਂ ਲੋਕਾਂ ਦੇ ਅੱਗੇ, ਮੈਂ ਖੁਦ ਅਧਿਆਤਮ ਤੇ ਬੁੱਕਸ ਲਿਖਦਾ ਆ, ਮੈਂ ਮੈਡੀਟੇਸ਼ਨ ਤੇ ਬੁੱਕਸ ਲਿਖਦਾ ਆ। ਅੱਜ ਮੈਂ ਕੋਈ ਬੁੱਕ ਲਿਖੀ ਆ ਤੇ ਸੌ ਸਾਲ ਬਾਅਦ ਮੈਂ ਇਸ ਧਰਤੀ ਤੇ ਨਹੀਂ ਰਹਿਣਾ। ਸੌ ਸਾਲ ਬਾਅਦ ਕੋਈ ਵੀ ਇੱਕ ਬੰਦਾ ਬੁੱਕ ਚੱਕ ਕੇ ਉਹਦੇ ਵਿੱਚ ਕੁਝ ਵੀ ਐਡੀਸ਼ਨ ਕਰ ਦੇਵੇ ਤੇ ਉਹ ਆਉਣ ਵਾਲੀ ਜਿਹੜੀ ਜਿਹੜੀ ਜਨਰੇਸ਼ਨਸ ਨੇ ਸਾਡੀਆਂ, ਉਹਨਾਂ ਤੱਕ ਉਹੀ ਮੈਸੇਜ ਜਾਣਾ ਜੋ ਉੱਥੇ ਰਿਟਨ ਆ। Let me finish, let me finish. ਉਹ ਉਹੀ ਮੈਸੇਜ ਜਾਣਾ ਜੋ ਉਹਦੇ ਵਿੱਚ ਰਿਟਨ ਆ। ਸਾਨੂੰ ਸਨਾਤਨ ਧਰਮ ਦੇ ਹਰ ਸਿਪੇ ਸਲਾਰ ਨੂੰ, ਕਿਉਂਕਿ ਇੱਥੇ ਕੋਈ ਵੀ ਕਿਸੇ ਤੋਂ ਘੱਟ ਨਹੀਂ, ਪਰਮੇਸ਼ਵਰ ਨੇ ਹਰ ਕਿਸੇ ਨੂੰ ਸਮ ਬਣਾਇਆ, ਸਿਰਫ ਕਿਸੇ ਨੂੰ ਚੁਣਿਆ ਜਾਂਦਾ ਕਿ ਉਹ ਅੱਗੇ ਲੱਗਦਾ, ਬਾਕੀ ਸਾਰੇ ਉਹਦੇ ਨਾਲ ਚੱਲਦੇ ਆ। ਔਰ ਮੈਂ ਕਹਿੰਦਾ ਕਿ ਜਿੱਥੇ ਜਿੱਥੇ ਨਸ਼ੇ ਦਾ ਇੰਨਾ ਜ਼ਿਆਦਾ, ਜਿੱਥੇ ਜਿੱਥੇ ਬੁਰਾਈਆਂ ਦਾ, ਅੱਜ ਤੁਸੀਂ ਦੇਖੋਗੇ ਕਿ ਕਸ਼ਮੀਰ ਦੇ ਵਿੱਚ ਕੀ ਹੋਇਆ, ਇਸ ਤਰ੍ਹਾਂ ਦੇ ਵੀ ਸਾਡੇ ਜਿਹੜੇ ਇਸ ਮ੍ਰਿਤੂ ਲੋਕ ਤੇ ਜੀਵ ਹੈਗੇ ਆ ਜਿਹੜੇ ਜੀਵ ਹੱਤਿਆ ਕਰ ਰਹੇ ਆ। ਅੱਜ ਜੇ ਅਸੀਂ ਸਨਾਤਨ ਦਾ ਉਹ ਝੰਡਾ ਚੱਕਿਆ ਜਿਹੜਾ ਕਿ ਬਹੁਤ ਦੇਰ ਤੋਂ ਡਿੱਗਿਆ ਪਿਆ ਸੀ, ਤੇ ਮੈਂ ਕਹਿੰਦਾ ਸਾਡਾ ਔਰ ਆਪ ਜੀ ਸਭ ਦਾ ਇਹ ਸੁਭਾਗਿਆ ਆ ਕਿ ਪਰਮੇਸ਼ਵਰ ਦੀ ਜੋਤ ਦੁਬਾਰਾ ਜਗਾਈ ਜਾ ਰਹੀ ਹੈ। ਔਰ ਜਿਹੜੇ ਇਹ ਯੱਗ ਹੋਣੇ ਆ ਜਿਹੜੇ ਸਰ,
ਸਰ, ਮੇਰਾ ਸਿੰਪਲ ਸਵਾਲ ਹੈ ਕਿ ਉਹ ਚੀਜ਼ ਗਲਤ ਹੈ ਜਾਂ ਸਹੀ ਹੈ? ਜਿਹੜੇ ਪੂਰਵਜਾਂ ਨੇ ਸਾਡੇ ਅਸੀਂ ਸੁਣਦੇ ਆ ਰਹੇ ਹਾਂ, ਉਹ ਗਲਤ ਨੇ ਜਾਂ ਸਹੀ ਨੇ? ਬਸ ਹਾਂ ਜਾਂ ਨਾ।
ਨਹੀਂ ਨਹੀਂ ਸਾਡੇ ਸਰ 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 ਸਮਝੋ, ਦੇਖੋ ਕੋਈ ਵੀ ਚੀਜ਼ ਆ, ਜਦ ਤੱਕ ਤੁਸੀਂ ਉਹਨੂੰ ਕਲੈਰੀਫਾਈ ਨਹੀਂ ਕਰੋਗੇ ਕਦੀ ਵੀ ਉਹ ਚੀਜ਼ ਕਲੀਅਰ ਨਹੀਂ ਹੁੰਦੀ।
ਤੁਹਾਡੇ ਅਕੋਰਡਿੰਗ ਸਰ, ਤੁਸੀਂ ਸਟੱਡੀ ਕੀਤੀ ਨਾ, ਤੁਸੀਂ ਆਪ ਹੀ ਕਹਿੰਦੇ ਮੈਂ ਸਟੱਡੀ ਕੀਤੀ ਹੈ, ਤੇ ਇਸ ਦੇ ਅਕੋਰਡਿੰਗ ਕੀ ਗਲਤ ਹੈ, ਸਹੀ ਨੇ?
ਜੀ ਜੀ ਅਸੀਂ ਅਸੀਂ ਨਹੀਂ ਜੀ, ਅਸੀਂ ਤੁਹਾਨੂੰ ਬਹੁਤ ਕਲੀਅਰ ਕੱਟ ਲਈ ਸਮਝਾਉਣਾ ਚਾਹ ਰਹੇ ਹਾਂ ਆਪ ਜੀ ਨੂੰ ਕਿ ਸਾਡੇ ਇਤਿਹਾਸ ਦੇ ਵਿੱਚ ਗੜਬੜੀ ਕਰਕੇ ਜੋ ਚੀਜ਼ਾਂ ਪੇਸ਼ ਕੀਤੀਆਂ ਗਈਆਂ ਬਿਲਕੁਲ ਗਲਤ ਆ। ਉਹ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਸਾਨੂੰ ਪ੍ਰੈਕਟੀਕਲੀ ਦਿੱਤੀਆਂ ਇਸ ਜੀਵਨ 'ਚ, ਜੋ ਪਰਮੇਸ਼ਵਰ ਨੇ ਮੈਨੂੰ ਹੁਕਮ ਦਿੱਤਾ, ਮੈਂ ਉਹਦੇ ਬਾਬਤ ਜੋ ਕੰਮ ਕਰਨ ਜਾ ਰਿਹਾ, ਆਪ ਸਭ ਜੀ ਦਾ ਸਹਿਯੋਗ ਚਾਹੀਦਾ ਉਹਦੇ ਵਿੱਚ ਔਰ ਪਰਮੇਸ਼ਵਰ ਦੀ।
ਚਲੋ, ਇਹ ਤਾਂ ਇਹ ਤਾਂ ਹੋ ਗਿਆ ਇੱਕ ਸਵਾਲ। ਦੂਜਾ ਸਵਾਲ ਇੱਕ ਖਾਸ ਤੁਸੀਂ ਬ੍ਰਹਮਾ ਜੀ ਦੇ ਉਪਾਸਕ ਹੈਗੇ ਹੋ, ਠੀਕ ਹੈ?
ਜੀ
ਔਰ ਇੱਕ ਸਵਾਲ, ਬ੍ਰਹਮਾ ਜੀ ਦੇ ਮੁਖ ਨੂੰ ਲੈ ਕੇ ਬੜੀ ਇੱਕ ਅ, ਰਹਿੰਦੀ ਹੈ ਕਿ ਸ਼ੋਸ਼ੋਪਨਾ ਰਹਿੰਦਾ, ਲੋਕਾਂ ਨੂੰ ਇੰਨਾ ਇਸ ਚੀਜ਼ ਦਾ ਗਿਆਨ ਹੀ ਨਹੀਂ ਹੈਗਾ ਕਿ ਬ੍ਰਹਮਾ ਜੀ ਕਿੰਨੇ ਮੁਖਾਂ ਦੇ ਗਿਆਤਾ ਨੇ, ਕਿੰਨੇ ਮੁਖ ਉਹਨਾਂ ਦੇ, ਕਿੰਨੇ ਅ, ਕਿੰਨੇ ਬ੍ਰਹਮਾ ਇਸ ਲਈ ਸਥਾਪਿਤ ਹੈਗੇ ਨੇ ਬ੍ਰਹਮਾਂਡ 'ਚ?
ਦੇਖੋ, ਇਹ ਜੀ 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 ਦੇਖੋ ਦੇਖੋ ਜੀ, ਆ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਕਈ ਮਿੱਥ ਕਹਾਣੀਆਂ ਸਾਡੇ ਜਿਹੜੇ ਅੱਜ ਤੱਕ ਚੱਲਦੀਆਂ ਆਈਆਂ, ਅਸੀਂ ਟੀਵੀ ਚੈਨਲਾਂ ਦੇ ਮਾਧਿਅਮ ਤੋਂ ਦੇਖੀਆਂ। ਕਈਆਂ ਨੇ ਬ੍ਰਹਮਾ ਜੀ ਦੇ ਪੰਜ ਮੁਖ ਦੱਸੇ ਆ ਕਿ ਇੱਕ ਮੁਖ ਕੱਟਤਾ ਸੀ ਭੋਲੇਨਾਥ ਨੇ। ਕਈਆਂ ਦੇ ਜੇ ਤੁਸੀਂ ਗੱਲ ਕਰੋ ਕਿੰਨੇ ਬ੍ਰਹਮਾ ਸਥਾਪਿਤ ਨੇ, ਅਣਗਿਣ, ਹਰ ਕਿਸੇ ਦੇ ਅੰਦਰ ਬ੍ਰਹਮ ਵਾਸ ਕਰਦਾ ਆ, ਹਰ ਕਿਸੇ ਦੇ ਅੰਦਰ ਜਿਹੜੀ ਜੀਵ ਆਤਮਾ। ਅੱਜ ਤੁਸੀਂ ਕਿਸੇ ਵੀ ਪੰਜਾਬ ਨਹੀਂ, ਵਰਲਡ ਦੇ ਕਿਸੇ ਵੀ ਡੇਰੇ ਦੇ ਵਿੱਚ ਜਾਓ, ਹਰ ਕੋਈ ਬ੍ਰਹਮ ਦੇ ਵਿੱਚ ਧਿਆਨ ਲਗਾਉਣ ਨੂੰ ਕਹਿੰਦਾ ਆ। ਲੇਕਿਨ ਜਦੋਂ ਗੱਲ ਸਨਾਤਨ ਧਰਮ ਦੀ ਆਂਦੀ ਆ, ਜਦੋਂ ਗੱਲ ਪਰਮੇਸ਼ਵਰ ਦੀ ਆਂਦੀ, ਜਦੋਂ ਸਾਡੇ ਸਨਾਤਨ ਦੀ ਗੱਲ ਆਂਦੀ ਆ, ਬ੍ਰਹਮਾ ਜੀ ਸਤੋਗੁਣ ਪ੍ਰਧਾਨ ਦੇਵਤਾ ਨੂੰ ਦੱਬ ਲਿਆ ਜਾਂਦਾ। ਇਹ ਕਲਯੁਗ ਮਹਾਰਾਜ ਦੀ ਲੀਲਾ ਆ, ਕੁਛ ਨਹੀਂ ਆ। ਅੱਜ ਦੁਬਾਰਾ ਜੋਤ ਜਗਣ ਲੱਗੀ ਆ ਜੀ।
ਸਰ, ਸਿੰਪਲ ਮੈਂ ਸਵਾਲ ਪੁੱਛਿਆ ਸਰ, ਕਿਹਨੇ ਦਬਾਇਆ, ਕਿਹਨੇ ਨਹੀਂ ਦਬਾਇਆ, ਮੈਂ ਤਾਂ ਪੁੱਛ ਹੀ ਨਹੀਂ ਰਿਹਾ।
ਜੀ ਜੀ
ਮੈਂ ਤੁਹਾਨੂੰ ਸਿੰਪਲ ਸਵਾਲ ਪੁੱਛ ਰਿਹਾ ਕਿ ਬ੍ਰਹਮਾ ਜੀ ਦੇ ਬ੍ਰਹਮਾ ਜੀ ਕਿੰਨੇ ਮੁਖ ਦੇ ਵਿਆਪਕ ਨੇ ਔਰ ਕਿੰਨੇ ਹੈਗੇ ਨੇ?
ਜੀ ਜੀ ਚਾਰ ਚਾਰ ਮੁੱਖ ਆ ਜੀ ਸਾਡੇ ਬ੍ਰਹਮਾ ਜੀ ਦੇ।
ਔਰ ਬ੍ਰ- ਸਾਡੇ ਸ਼ਾ- ਸ਼ਾਸਤਰਾਂ ਦੇ ਵਿੱਚ ਇਹ ਚੀਜ਼ ਵਿਆਖਿਆ ਕੀਤੀ ਗਈ ਹੈ ਕਿ ਬ੍ਰਹਮਾਂਡ ਦੇ ਵਿੱਚ ਬ੍ਰਹਮਾ ਜੀ ਇੱਕ ਇੱਕ ਮੁਖ ਤੋਂ ਲੈ ਕੇ ਹਜ਼ਾਰ ਮੁਖ ਤੱਕ ਦੇ ਸਥਾਪਿਤ ਹੈਗੇ ਨੇ।
ਸਰ, ਮੈਂ ਤੁਹਾਨੂੰ ਕਿਹਾ ਜੀ, ਹਰ ਕਣ ਤੇ, ਹਰ ਛਣ ਤੇ, ਹਰ ਜੀਵ ਆਤਮਾ ਦੇ ਅੰਦਰ ਬ੍ਰਹਮਾ ਜੀ ਵਾਸ ਕਰਦੇ ਨੇ ਜੀ।
ਅਸੀਂ ਮਾ- ਅਸੀਂ ਮੋਸਟਲੀ ਚਾਰ ਮੁਖ ਵਾਲੇ ਦੇਖਦੇ ਹਾਂ ਜ਼ਿਆਦਾਤਰ, ਉਹਨਾਂ ਨੂੰ ਹੀ ਅਸੀਂ ਪੂਜਾ ਕਰਦੇ ਹਾਂ।
ਜਿਹੜੇ ਤੁਸੀਂ ਚਾ ਜਿਹੜੇ ਚਾਰ ਮੁਖ ਦੇ ਅਸੀਂ ਪਰਮ ਪਿਤਾ ਪਰਮਾਤਮਾ ਜਗਤ ਪਿਤਾ ਬ੍ਰਹਮਾ ਜੀ ਨੇ, ਉਹ ਸਾਡੀਆਂ ਚਾਰੋਂ ਦਿਸ਼ਾਵਾਂ ਦੇ ਵਿੱਚ ਹਰ ਕਿਸੇ ਭਗਤ ਦੇ ਉੱਤੇ ਕਿਰਪਾ ਵਰਸਾਉਂਦੇ ਨੇ। ਸੋ ਸਾਡੇ ਜਿਹੜੇ ਪਰਮੇਸ਼ਵਰ ਆ, ਉਹ ਕਣ ਕਣ ਚ ਵਾਸ ਕਰਦੇ ਨੇ ਜੀ। ਹੋਰ ਕੋਈ ਸਵਾਲ? ਹੋਰ ਅਜੇ?
भगवान ब्रह्मा की जय हो। देखिए, वृद्धि आस्तिक भाव की शुभ मंगल संचार, अभ्युदय सदधर्म का राम नाम विस्तार। राममय है सारी सृष्टि। त्रिदेव हमारे सनातन वेदों ने, शास्त्रों ने ये बतलाया कि त्रिदेव जिन्होंने जन्म दिया, पालना की, फिर संहार किया। तो आज बहुत ही आदरणीय मास्टर आशीष भाई जी के प्रयास में, जैसे कि आप सभी ने सुना कि उन्हें निर्देश हुआ कि भगवान ब्रह्मा जी के निमित्त आप यज्ञ कीजिए। मैं भाई आप सभी को ये कहूंगी, भगवान पुष्कर जो पुष्कर जो हमारा धाम है, हम उन्हें प्रणाम करके उनके निमित्त लुधियाना की इस जमीन पर, इस पवित्र जमीन पर आज जो भारतवर्ष के प्रत्येक प्रत्येक सनातनी के हृदय पे घात लगा है, पहलगाम का आतंकवादी घात, आज मैं इस यज्ञ को, आज मैं सनातन और जो सबसे पुरातन है, आज अपनी जड़ों को सींचने के क्षेत्र में मैं इस यज्ञ को देखती हूँ। यज्ञ रूप प्रभु हमारे भाव उज्जवल कीजिए, छोड़ देवे छल कपट को मानसिक बल दीजिए। हमें यज्ञ के, हमें अपने पुराने जड़ों तक जाना होगा और यज्ञ के माध्यम से हमने यहाँ पर भगवान ब्रह्मा उनके निमित्त, पुष्कर धाम के निमित्त हम यहाँ पर ये वेदी बनाएंगे। और अवश्य कहूँगी, लुधियाना पंजाब का प्रत्येक प्रत्येक मेरा भाई बहन पहलगांव के आतंकवादी हमले को जवाब देता हुआ आइए, अपने धर्म, अपने अपने देवी देवताओं को प्रसन्न करके हम उन्हें बलवती बनाएं। इसका मुख्य उद्देश्य भी यही है। और अपने आने वाला जो भावी भविष्य है, हर महिला को कह दूं, जय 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 महिषासुर मर्दिनी शुंभ निशुंभ संहार करे। आज हर महिला को पहलगांव की ये जो जितनी भी ये दुर्घटना है, ये आतंकवाद है, ये हर महिला को आज ये जतलाती है कि चंद्र के समान अपनी बेटियों को मत पालिए, आज ज्वाला बन जाइए। ये रण की बेला है और इस रण में जाने से पहले ये यज्ञ सज रहा है। आइए आशीष लें और अपने बच्चों में सनातन की जो शक्ति है उस शक्ति का आरोपण करें। भगवान ब्रह्मा की जय हो।